ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ everyday with Shamsher channel ਤੇ, ਤੇ ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਅੱਜ ਆਪਾਂ ਨੇ ਮਿਸਤਰੀ ਸਾਹਿਬ ਆ ਗਏ। ਮਿਸਤਰੀ ਸਾਹਿਬ, ਤੁਹਾਡਾ ਨਾਂ ਕੀ ਹੈ ਪਹਿਲਾਂ ਦੱਸੋ ਸਾਰਿਆਂ ਨੂੰ, ਆਪਾਂ ਇੰਟਰੋਡਕਸ਼ਨ ਦਿਓ।
ਮੇਰਾ ਨਾਮ ਜੀ ਮੰਗਤ ਸ਼ਾਹ ਜੀ।
ਮੰਗਤ ਸਾਹਿਬ, ਪੰਜ ਗਰਾਈਆਂ ਤੋਂ।
ਹਾਂਜੀ, ਪੰਜ ਗਰਾਈਆਂ ਦਾ ਜੀ, ਫਤਿਹਗੜ੍ਹ ਪੰਜ ਗਰਾਈਆਂ।
ਠੀਕ ਹੈ। ਤੇ ਮਿਸਤਰੀ ਵੀਰੇ ਨਾਲ ਆਪਾਂ ਮੁਲਾਕਾਤ ਕਰਾਈ ਆ, ਬਹੁਤ ਹਿੰਮਤੀ ਵੀਰਾ। ਇਹਨੇ ਆਪਣੀ ਚਾਰ ਕੁ ਦਿਨਾਂ ਦੇ ਵਿੱਚ ਉਹ ਸਾਰਾ ਚਾਰ ਦਿਨਾਂ 'ਚ ਹੀ ਬਣ ਗਿਆ ਉਹ ਜਿਹੜਾ ਜਨਰੇਟਰ ਰੂਮ ਸੀ, ਉਹ ਚਾਰ ਦਿਨਾਂ 'ਚ ਬਣ ਗਿਆ।
ਹਾਂਜੀ ਹਾਂਜੀ।
ਤੇ ਹੁਣ ਅਸੀਂ ਆ ਨਿਉ 'ਚ ਆ ਗਏ। ਨਿਉ 'ਚ ਮਿਸਤਰੀ ਸਾਹਿਬ ਕਿਹੜੀਆਂ ਕਿਹੜੀਆਂ ਗੱਲਾਂ ਦਾ ਆਪਾਂ ਖਾਸ ਖਿਆਲ ਰੱਖਣਾ?
ਉਹਦੇ ਵਿੱਚ ਜੀ ਇੱਕ ਤਾਂ ਆਪਾਂ ਇਹਦਾ ਲੈਵਲ ਕੱਢਾਂਗੇ ਜੀ ਪੂਰਾ ਵਧੀਆ ਜੀ।
ਸਭ ਤੋਂ ਪਹਿਲਾਂ? ਹਾਂ ਹਾਂ,
ਹਾਂਜੀ। ਉਸ ਤੋਂ ਬਾਅਦ ਜੀ ਬਿਜਲੀ ਵਾਲੇ ਦੁਰਮਟ ਨਾਲ ਜੀ ਆਪਾਂ ਇਹਨੂੰ ਕਟਾਈ ਕਰਾਂਗੇ ਜੀ ਇਹਦੀ ਪੂਰੀ ਵਧੀਆ ਜੀ।
ਠੀਕ ਆ, ਠੀਕ ਆ। ਤੇ ਉਹਦੇ ਬਾਅਦ ਰੋੜੀ ਪਾਉਣੀ ਆ ਕਿ ਰੋੜੀ ਦੀ ਲੋੜ ਨਹੀਂ?
ਰੋੜੀ ਜੀ ਪਹਿਲਾਂ ਵਾਲੇ ਫਾਰਮ 'ਚ ਤਾਂ ਆਪਾਂ ਪਾਈ ਨਹੀਂ ਹੈਗੀ ਜੀ, ਇਹ 'ਚ ਦੇਖ ਲਓ ਜੀ ਪਾਉਣੀ ਆ ਤੁਸੀਂ ਦੱਸੋ ਜੀ ਆਪਾਂ ਕਰ ਦਿਆਂਗੇ।
ਨਹੀਂ, ਉਹ ਰੋੜੀ ਦੇ ਬੈਨੀਫਿਟ ਹੈਗੇ ਨੇ ਪਾਉਣ ਦੇ?
ਹਾਂ ਜੀ, ਹੈਗੇ ਤਾਂ ਹੈਗੇ ਨੇ ਜੀ।
ਕੀ ਕੀ ਬੈਨੀਫਿਟ ਨੇ?
ਉਹਦੇ ਵਿੱਚ ਜੀ ਐਂ ਜੀ ਥੱਲਿਓਂ ਡੱਟ ਵਾਂਗੂ ਬਣ ਜਾਂਦਾ, ਵਧੀਆ ਮਜ਼ਬੂਤੀ ਹੋ ਜਾਂਦੀ ਹੈ ਜੀ ਉਹਦੇ ਵਿੱਚ।
ਵੀ ਮਤਲਬ ਜੇ ਪਾਣੀ ਪੂਣੀ ਆ ਜੇ ਤਾਂ ਦਬਦਾ ਨਹੀਂ।
ਹਾਂਜੀ ਹਾਂ, ਫਿਰ ਦਬਦਾ ਨਹੀਂ ਜੀ।
ਉਹ ਤਾਂ ਆਪਣੀ ਨਿਉ ਖੈਰ ਬਹੁਤ ਡੂੰਘੀ ਆ ਮਿਸਤਰੀ ਸਾਹਿਬ।
ਹਾਂਜੀ।
ਤੇ ਇਧਰ ਹੁਣ ਆਪਾਂ ਲਾ ਕੇ ਆ ਥੋੜਾ ਜਿਹਾ ਟੱਕ ਜ਼ਿਆਦਾ ਲੱਗ ਗਿਆ ਸੀ ਜੇਸੀਬੀ ਦਾ। ਇੱਥੇ ਆਪਾਂ ਮਿੱਟੀ ਪਾ ਕੇ ਦੁਰਮਟ ਲਾ ਕੇ ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਜੇ ਕੋਈ ਰੋੜੀ ਦੀ ਗੱਲ ਬਣੀ ਤਾਂ ਰੋੜੀ ਵੀ ਪਾ ਦਾਂਗੇ। ਬਾਕੀ ਸੁਖਵਿੰਦਰ ਵੀਰਾ ਵੀ ਅੱਜ ਆਪਣਾ ਆਇਆ ਪਿਆ ਤੇ ਡਾਕਟਰ ਸਾਹਿਬ ਵੀ ਆਏ ਵੇ ਨੇ। ਸੁਖਵਿੰਦਰ ਨਾਲ ਵੀ ਆਪਾਂ ਕਰਦੇ ਹਾਂ ਗੱਲਬਾਤ। ਅੱਛਾ ਵੀਰੇ, ਸੁਖਵਿੰਦਰ ਨੇ ਆਪਾਂ ਨੂੰ ਸਲਾਹ ਦਿੱਤੀ ਆ, ਇਹ ਕਹਿੰਦਾ ਵੀ ਤੁਸੀਂ ਇੱਕ ਨੰਬਰ ਇੱਟ ਦੀ ਬਜਾਏ ਡੇਢ ਨੰਬਰ ਵਰਤੋ, ਤੇ ਵੀਰੇ ਨੇ ਵੀ ਵਰਤੀ ਸੀ। ਵੀਰੇ, ਇਹਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ? ਫਾਇਦੇਮੰਦ ਚੀਜ਼ ਆ?
ਨਹੀਂ ਵੀਰੇ, ਇਹ ਵਧੀਆ ਨਿਉ ਵਾਸਤੇ ਵਧੀਆ ਇੱਟ ਇਹ।
ਠੀਕ ਆ, ਕੋਈ ਦਿੱਕਤ ਨਹੀਂ ਆਉਂਦੀ?
ਹਾਂ, ਨਾ ਕੋਈ ਦਿੱਕਤ ਨਹੀਂ ਹੈਗੀ।
ਲੋਕ ਬਾਹਰ ਕੋਠੀਆਂ ਕੂਠੀਆਂ ਵੀ ਪਾਉਂਦੇ ਨੇ ਜੀ।
ਹਾਂ, ਜੇ ਪਲਾਸਟਰ ਵਗੈਰਾ ਹੋ ਜੇ ਫਿਰ ਕਿਤੇ ਨਹੀਂ ਜਾਂਦੀ ਇੱਟ।
ਫਿਰ ਆਪਾਂ ਫਾਰਮ ਪਲਾਸਟਰ ਕਰਨਾ ਜੇ ਸੁਖਵਿੰਦਰਾ, ਸਾਰਾ ਫਾਰਮ ਹੀ ਆਪਾਂ ਇਹਦੇ ਨਾਲ ਬਣਾ ਦਈਏ, ਰੇਟ ਦਾ ਵੀ ਇਹਦਾ ਕਾਫੀ ਡਿਫਰੈਂਸ ਹੁੰਦਾ।
ਕੋਈ ਗੱਲ ਨਹੀਂ, ਇਹਦੇ ਨਾਲ ਵੀ ਬਣਾ ਦੋ ਤਾਂ ਵੀ ਠੀਕ ਆ।
ਅੱਜ ਸਾਡੇ ਡਾਕਟਰ ਸਾਹਿਬ ਵੀ ਆਏ ਹੋਏ ਨੇ ਫਾਰਮ ਤੇ, ਇਹਨਾਂ ਤੋਂ ਵੀ ਆਪਾਂ ਜਾਣਕਾਰੀ ਲੈਣਾ ਵੀ ਡਾਕਟਰ ਸਾਹਿਬ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਲੱਗੀ ਮੈਨੇਜਮੈਂਟ 'ਚ ਜਾਂ ਕੋਈ ਹੋਰ ਚੀਜ਼ਾਂ?
ਨਹੀਂ, ਦਿੱਕਤ ਤਾਂ ਬਿਲਕੁਲ ਓਕੇ ਇਸ ਟਾਈਮ 'ਤੇ। ਬਾਕੀ ਤੁਸੀਂ ਇਹ ਤੁਫ ਤੂਫਾਨ ਵਗੈਰਾ ਨਾ ਚੱਲੇ, ਉਹਦਾ ਪਰਦੇ ਪੁਰਦੇ ਦਾ ਕਾਟਨ ਦਾ ਧਿਆਨ ਰੱਖ ਲਿਓ।
ਠੀਕ ਆ।
ਬਾਕੀ ਆਪਣਾ ਠੀਕ ਹੈ ਫਿਲਹਾਲ।
ਨਹੀਂ, ਹਜੇ ਤਾਂ ਪੰਦਰਾਂ ਦਿਨ ਤਾਂ ਮੌਸਮ ਸਾਫ਼ ਦੱਸਿਆ ਹੋਇਆ, ਮੇਰੇ ਖਿਆਲ ਉਦੋਂ ਨੂੰ ਆਪਣੀ ਲਿਫਟਿੰਗ ਨੇੜੇ ਲੱਗ ਜਾਣੀ ਆ।
ਬਸ ਠੀਕ ਹੈ। ਲਿਫਟਿੰਗ ਦਾ ਹਾਂ, ਚਾਲੀ ਦਿਨ ਤੋਂ ਤੱਕ ਤਾਂ ਕਰਵਾਵਾਂਗੇ।
ਲਿਫਟਿੰਗ ਤਾਂ ਹੋ ਜਾਏਗੀ ਚਾਲੀ ਦਿਨ ਤੇ। ਅੱਛਾ, ਇੱਕ ਵੀਰਿਆਂ ਦਾ ਦੋ ਦਾ ਕਮੈਂਟ ਆਇਆ ਸੀ, ਉਹ ਕਹਿੰਦੇ ਵੀ ਕੰਪਨੀ ਹੁਣ ਚਿਕਸ ਨਹੀਂ ਦੇ ਰਹੀ, ਚਾਲੀ ਚਾਲੀ ਦਿਨ ਹੋ ਗਏ, ਕੀ ਪ੍ਰੋਬਲਮ ਆ ਉਹਦੇ ਲਈ?
ਹਾਂਜੀ। ਚਿਕਸ ਤਾਂ ਭਾਅ ਜੀ ਪਿੱਛੋਂ ਹੀ ਘੱਟ ਹੋਇਆ ਵਾ, ਘੱਟ ਆ ਰਿਹਾ ਪਿੱਛੋਂ ਹੀ।
ਅੱਛਾ, ਨਹੀਂ ਵੀ ਹੈਚਰੀ 'ਚ ਕੋਈ ਪ੍ਰੋਬਲਮ ਆ ਜਾਂ ਕਿਵੇਂ?
ਨਹੀਂ, ਹੈਚਰੀ 'ਚ ਪ੍ਰੋਬਲਮ ਨਹੀਂ ਹੈਗੀ, ਮਤਲਬ ਡਿਮਾਂਡ ਬਹੁਤ ਆ ਬੱਚੇ ਦੀ।
ਅੱਛਾ, ਡਿਮਾਂਡ ਜ਼ਿਆਦਾ, ਕਿਉਂਕਿ ਇੱਕ ਹੋਰ ਵੀ ਕਾਰਨ ਹੋ ਜਾਂਦਾ ਨਾ।
ਹਾਂਜੀ
ਵੈਸੇ ਮੈਂ ਦੇਖਿਆ ਜਿੰਨੀਆਂ ਵੀ ਮੈਂ ਕਾਫੀ ਕੰਪਨੀਆਂ ਨਾਲ ਕੰਮ ਕਰਿਆ, ਪਰ ਮੈਂ ਕੀਤਾ ਰੈਗੂਲਰ ਆ।
ਹਾਂਜੀ ਹਾਂਜੀ।
ਜਿਵੇਂ ਹੁਣ ਆਪਾਂ ਨੂੰ ਤਿੰਨ ਸਾਲ ਹੋ ਗਏ, ਤਾਂ ਘੱਟੋ ਘੱਟ ਸੁਗਣਾ 'ਚ ਵੀ ਮੈਂ ਤਿੰਨ ਚਾਰ ਸਾਲ ਕੰਮ ਕਰਿਆ, ਫਿਰ ਮੈਂ ਸੰਪੂਰਨਾ 'ਚ ਕਰਿਆ, ਹੁਣ ਮੈਂ ਤੁਹਾਡੇ ਨਾਲ ਜੁੜਿਆ ਹੋਇਆ।
ਜੀ। ਹਾਂਜੀ। ਜੀ। ਹਾਂਜੀ। ਹਾਂਜੀ।
ਜਿੰਨਾ ਚਿਰ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਆਪਾਂ ਭੱਜਦੇ ਨਹੀਂ, ਹਨਾ, ਆਪਾਂ ਚੱਲਾਂਗੇ।
ਠੀਕ ਹੈ। ਹਾਂਜੀ ਹਾਂਜੀ।
ਪਰ ਸਾਲ 'ਚ ਇੱਕ ਵਾਰੀ ਚਿਕਸ ਦੀ ਦਿੱਕਤ ਇੱਕ ਅੱਧੀ ਵਾਰੀ ਆਉਂਦੀ ਹੁੰਦੀ ਆ।
ਹਾਂ, ਇੱਕ ਅੱਧ ਵਾਰੀ ਹਾਂਜੀ।
ਹਾਂ, ਜੇ ਤੁਸੀਂ ਕਹੋ ਵੀ ਪੂਰੇ ਸਾਲ ਇਹ ਦਿੱਕਤ ਨਹੀਂ ਆਉਂਦੀ, ਜੇ ਤੁਸੀਂ ਫਾਰਮ ਹੁਣ ਕੰਪਨੀ ਕਹਿੰਦੀ ਆ ਵੀ ਇਸੀ ਫਾਰਮ ਕਰੋ, ਜੇ ਈਸੀ ਫਾਰਮ ਆਪਾਂ ਕਰਾਂਗੇ ਤਾਂ ਉਹਦੇ ਨਾਲ ਆਪਾਂ ਗਰਮੀਆਂ 'ਚ ਵੀ ਕੰਪਨੀ ਨੂੰ ਜਵਾਬ ਨਹੀਂ ਦਿੰਦੇ। ਜਦੋਂ ਆਪਾਂ ਗਰਮੀ 'ਚ ਹੱਥ ਖੜੇ ਕਰ ਦਿੰਦੇ ਆ, ਫਿਰ ਕੰਪਨੀ ਨੂੰ ਵੀ ਐਂ ਹੁੰਦਾ ਵੀ ਯਾਰ ਜਿਹੜਾ ਬੰਦਾ ਗਰਮੀ ਸਾਡਾ ਮਾਲ ਪਾਉਂਦਾ ਉਹਨੂੰ ਸਿਆਲਾਂ ਦੇ ਵਿੱਚ ਪ੍ਰਾਇੋਰਟੀ ਦਿੰਦੇ ਨੇ।
ਹਾਂਜੀ ਜੀ, ਬਿਲਕੁਲ ਬਿਲਕੁਲ ਜੀ।
ਇਹਨਾਂ ਚੀਜ਼ਾਂ ਦਾ ਫਰਕ ਤਾਂ ਪੈਂਦਾ ਡਾਕਟਰ ਸਾਹਿਬ। ਹੁਣ ਮੰਨ ਲਓ ਅਸੀਂ ਤੁਹਾਨੂੰ ਸਾਰੀ ਗਰਮੀ ਜਵਾਬ ਨਹੀਂ ਦਿੱਤਾ, ਅਸੀਂ ਪੱਖੇ ਚਾਹੇ ਚਾਲੀ ਚਾਲੀ ਪੱਖੇ ਲਾਏ ਨੌ ਦਸ ਹਜ਼ਾਰ ਬੱਚੇ ਨੂੰ, ਮਤਲਬ ਪਾਲ ਕੇ ਦਿੱਤਾ ਚਿਕਸ, ਸਾਨੂੰ ਤਾਂ ਤੁਸੀਂ ਪ੍ਰਾਇੋਰਟੀ ਦਿਓਗੇ।
ਹਾਂਜੀ ਹਾਂ। ਹਾਂਜੀ ਜੀ ਜੀ ਬਿਲਕੁਲ। ਹਾਂਜੀ ਹਾਂਜੀ ਬਿਲਕੁਲ ਜੀ।
ਬਿਲਕੁਲ
ਪਹਿਲਾਂ ਤੁਹਾਡਾ ਪ੍ਰਾਇਓਰਟੀ ਨੰਬਰ ਤਾਂ ਤੁਹਾਡਾ ਪਹਿਲਾਂ ਆਊਗਾ।
ਹਾਂ, ਤੇ ਇਹੀ ਆ ਵੀਰੋ, ਦੇਖੋ ਇੰਨੀ ਦਿੱਕਤ ਨਹੀਂ ਆਉਂਦੀ ਸਾਲ 'ਚ, ਸਾਰੇ ਕੰਮਾਂ 'ਚ ਹੀ ਕੋਈ ਨਾ ਕੋਈ ਮਾੜੀ ਮੋਟੀਆਂ ਦਿੱਕਤਾਂ ਆ ਜਾਂਦੀਆਂ ਨੇ, ਉਹ ਤੋਂ ਘਬਰਾਉਣਾ ਨਹੀਂ ਆਪਾਂ। ਕੋਈ ਗੱਲ ਨਹੀਂ, ਜੇ ਆਪਣਾ ਇੱਕ ਸਾਲ 'ਚ ਕੋਈ ਇੱਕ ਅੱਧਾ ਲਾਟ ਲੇਟ ਹੋ ਗਿਆ, ਉਹਦੇ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ।
ਹਾਂਜੀ ਹਾਂ।
ਉਹ ਹੈ ਜਾਂ ਜੇ ਫਾਰਮ ਥੋੜ੍ਹੀ ਦੇਰ ਖਾਲੀ ਰਹਿ ਜਾਂਦਾ ਤਾਂ ਉਹਦੇ ਰਿਜ਼ਲਟ ਵਧੀਆ ਹੋ ਜਾਂਦੇ ਨੇ।
ਹਾਂਜੀ ਹਾਂ।
ਜਿਹੜਾ ਸਮਾਂ ਦੀ ਤੁਹਾਨੂੰ ਟਾਈਮ ਮਿਲਦਾ ਵੀ ਆਪਣੇ ਚਿਕਸ ਲੇਟ ਹੋ ਗਿਆ, ਵੀਹ ਦਿਨ, ਤੀਹ ਦਿਨ, ਮਹੀਨਾ ਹੋ ਗਿਆ ਜਾਂ ਚਾਲੀ ਦਿਨ ਹੋ ਗਿਆ, ਉਹਦੇ ਵਿੱਚ ਤੁਸੀਂ ਫਾਰਮ ਤੇ ਕੰਮ ਕਰੋ, ਕਲੀ ਵਗੈਰਾ ਕਰ ਲਓ, ਜੇ ਤੁਹਾਡਾ ਕੱਚਾ ਥੱਲੋਂ ਮਿੱਟੀ ਵਗੈਰਾ ਥੋੜ੍ਹੀ ਥੋੜ੍ਹੀ ਬਦਲ ਲਓ ਜਾਂ ਸ਼ੈੱਡ ਦੀ ਲਪਾਈ ਕਰਾ ਲਓ। ਇਹ ਚੀਜ਼ਾਂ ਨਾਲ ਆਪਣੇ ਫਿਰ ਜਿਹੜਾ ਆਉਣ ਵਾਲਾ ਰਿਜ਼ਲਟ ਹੁੰਦਾ ਉਹ ਹੋਰ ਵਧੀਆ ਹੋ ਜਾਂਦਾ। ਤੇ ਡਾਕਟਰ ਸਾਹਿਬ ਹੋਰ ਇਹਨੂੰ ਕਿੰਨਾ ਚਿਰ ਚਲਾਈ ਰੱਖੀ ਆਪਾਂ ਜਿਹੜਾ ਲੀਵਰ ਟੌਨਿਕ ਆ?
ਇਹਨੂੰ ਪੰਜ ਦਿਨ ਦਾ ਕਰਾ ਲਓ ਕੋਰਸ।
ਪੰਜ ਦਿਨ ਦਾ ਕਰਾ ਦਈਏ,
ਪੰਜ ਦਿਨ ਦਾ ਕੋਰਸ ਕਰਾ ਕੇ ਫਿਰ ਦੋ ਕੁ ਦਿਨ ਰੈਸਟ ਦੇ ਕੇ ਫਿਰ ਚਲਾ ਦਿਓ ਕੰਟੀਨਿਊ।
ਫੇਰ ਚਲਾ ਦਈਏ।
ਹਾਂਜੀ, ਬਾਕੀ ਸਭ ਕੁਛ ਹੋ ਗਿਆ।
ਬਾਕੀ ਸਾਰਾ ਕੁਝ ਠੀਕ ਆ। ਵੇਟ ਆਪਣਾ ਸਫੀਸ਼ੀਐਂਟ ਆ ਜਿੰਨੀ ਹਿਸਾਬ ਨਾਲ ਫੀਡ ਖਾਧੀ ਆ, ਡੇਢ ਅੱਜ ਹੋਰ ਸੌ ਗ੍ਰਾਮ ਪਲੱਸ ਲੈ ਗਿਆ ਹੋਊ, ਅੱਜ ਤਾਂ ਸੋਲਾਂ ਸੌ ਗ੍ਰਾਮ ਦਾ ਬੱਚਾ ਹੋ ਗਿਆ ਹੋਊ।
ਹਾਂਜੀ ਹਾਂਜੀ। ਵੇਟ ਠੀਕ ਹੈ ਸਰ, ਆਰਾਮ ਨਾਲ ਹੋਊ।
ਹਾਂ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਧੰਨਵਾਦ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।